ਹਾਲ ਰਾਂਝੇ ਦਾ। ਤੱਕ ਹਾਲ ਨੀ ਰਾਂਝੇ ਦਾ ਹੀਰੇ ਤੇਰਾ ਦਿਲ ਕਾਹਤੋਂ ਨੀ ਦੁਖਿਆ। ਰੰਗ ਮਹਿੰਦੀ ਦਾ ਗੂੜ੍ਹਾ ਤਲੀ 'ਤੇ, ਦੇਖ ਆਸ਼ਿਕ ਮਰ ਮੁੱਕਿਆ। ਕਰ ਕਰਾਰ ਰੂਹਾਂ ਵਾਲੇ ਨਜ਼ਰ 'ਚੋਂ ਉਤਰੀ ਪਲਾਂ ਵਿੱਚੋਂ ਮੁੱਕਰੀ। ਰੋਲ ਗਈ ਖ਼ੁਆਬ ਅੱਖਾਂ ਦਾ ਨਿਮਾਣਾ। ਮਿਹਣਾ ਤਖ਼ਤ ਹਜ਼ਾਰੇ ਦਾ ਕੀ ਝੰਗ ਮੰਗਿਆਣਾ ਮੰਨ ਕੇ ਭਾਣਾ, ਗ਼ੈਰਾਂ ਲਈ ਸਜਿਆ ਖਸਮਾਂ ਨੂੰ ਖਾਣਾ। ਅਸਾਂ ਘਰ ਘਰ ਹਨੇਰੇ ਨੀ ਕਿਸਦਾ ਮਹਿਲ ਤੂੰ ਰੋਸ਼ਨ ਕਰਦੀ। ਮੈਨੂੰ ਦੱਸਦੀਆਂ ਚਿੜੀਆਂ ਤੂੰ ਸੱਤਾਂ ਅੰਬਰਾਂ 'ਚ ਉਡਾਰੀ ਭਰਦੀ। ਕਿਉਂ ਖੇਡੀਆਂ ਖੇਡਾਂ ਨੀ ਮੱਝੀਆਂ ਭੇਡਾਂ ਕਰਨ ਸਭ ਝੇਡਾਂ। ਕੀ ਹੀਰ ਤਾਂ ਤੁਰ ਗਈ ਮਾਰ ਕੇ ਛਾਲਾਂ। ਮਿਹਣਾ ਤਖ਼ਤ ਹਜ਼ਾਰੇ ਦਾ ਕੀ ਝੰਗ ਮੰਗਿਆਣਾ ਮੰਨ ਕੇ ਭਾਣਾ, ਗ਼ੈਰਾਂ ਲਈ ਸਜਿਆ ਖਸਮਾਂ ਨੂੰ ਖਾਣਾ। ਜਿਉਂ-ਜਿਉਂ ਉੱਠੀ ਡੋਲੀ ਤੇਰੀ ਢਿੱਡੋਂ ਸਾਹ ਦੂਜਾ ਉਤਾਂਹ ਨਾ ਉੱਠਿਆ। ਜਾਂਦੀ ਨਾ ਕੁਝ ਬੋਲੀ ਤੇਰੀ ਚੁੱਪ ਮੌਨ ਕਤਲ ਕਰ ਸੁੱਟਿਆ। ਮੂੰਹ ਰੱਬ ਦੇ ਵੱਲ ਕਰਕੇ ਰਾਂਝਾ ਮਰਜਾਣਾ ਕੱਢਦਾ ਗਾਲ੍ਹਾਂ। ਵਿਆਹ ਕੇ ਸੁਫ਼ਨੇ ਰਹਿ ਗਿਆ ਕੁਆਰਾ। ਮਿਹਣਾ ਤਖ਼ਤ ਹਜ਼ਾਰੇ ਦਾ ਕਿ ਝੰਗ ਮੰਗਿਆਣਾ ਮੰਨ ਕੇ ਭਾਣਾ, ਗ਼ੈਰਾਂ ਲਈ ਸਜਿਆ ਖਸਮਾਂ ਨੂੰ ਖਾਣਾ। ਜਿੰਦੜੀ ਦਾ ਕੀ ਕਰਨਾ ਤੂੰ ਸਭ ਕੁਝ ਬੇਸੁਆਦਾ ਕਰ ਗਈ। ਮੈਂ ਚਾਅ ਤਾਂ ਕੀ ਕਰਨੇ ਮੇਰੇ ਤਾਂ ਗਲ 'ਚੋਂ ਚਾਅ ਨੀ ਲੰਘਦੀ। ਰੂਹ ਨਾਲ ਹੀ ਭੁੱਖ ਮੇਰੀ ਪਿਆਸ ਨਾ ਲੱਗੇ ਚੈਨ ਨਾ ਲੱਭੇ। ਪਿਆ ਜ਼ਿੰਦਗੀ 'ਚ ਪੀੜਾਂ ਦਾ ਖਿਲਾਰਾ। ਮਿਹਣਾ ਤਖ਼ਤ ਹਜ਼ਾਰੇ ਦਾ ਕਿ ਝੰਗ ਮੰਗਿਆਣਾ ਮੰਨ ਕੇ ਭਾਣਾ, ਗ਼ੈਰਾਂ ਲਈ ਸਜਿਆ ਖਸਮਾਂ ਨੂੰ ਖਾਣਾ। ਮੈਂ ਤੱਕਿਆ ਹਾਲ ਤੇਰਾ ਤੇਰੇ ਨਾ ਮੁੱਖ 'ਚੋਂ ਹਾਸਾ ਲੱਥਿਆ। ਖ਼ੌਰੇ ਤੇਰੇ ਬਾਬਲ ਨੇ ਅੰਬਰ ਨੂੰ ਟੋਲ ਕੇ ਲਾੜਾ ਲੱਭਿਆ। ਇੱਕ ਅਰਜ਼ ਮੇਰੀ ਅੱਲਾ ਮਜ਼ਹਬ ਮਿਟਾ ਦੇ ਜਾਤਾਂ ਮੁਕਾ ਦੇ। ਇੱਕੋ ਜਿਹਾ ਦੇ ਥਾਲੀ ਅੰਨ ਦਾਣਾ। ਮਿਹਣਾ ਤਖ਼ਤ ਹਜ਼ਾਰੇ ਦਾ ਕੀ ਝੰਗ ਮੰਗਿਆਣਾ ਮੰਨ ਕੇ ਭਾਣਾ, ਗ਼ੈਰਾਂ ਲਈ ਸਜਿਆ ਖਸਮਾਂ ਨੂੰ ਖਾਣਾ।